ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੇਰੀ ਬੇਨਤੀ ਵੀ ਆ ਜਿਹੜੇ ਆਪਾਂ ਅਲੱਗ-ਅਲੱਗ ਬੈਠੇ ਆ, ਸਾਰੇ ਅੱਗੇ ਆਓ। ਆ ਜਾਓ ਗੁਰਮੁਖੋ, ਮਗਰ ਨੌਜਵਾਨ ਬੈਠੇ, ਅੱਗੇ ਆ ਜਾਓ, ਅੱਗੇ ਆ ਜਾਓ ਸਾਰੇ ਜਾਣੇ। ਆ ਚੌਂਕੜਾ ਮਾਰ ਕੇ ਬੈਠਣਾ, ਉਹ ਇੱਕ ਮੁੰਡਾ ਚੰਗਾ ਭਲਾ। ਆ ਜਾਓ, ਆ ਜਾਓ, ਆ ਜਾਓ ਸ਼ੇਰੋ, ਆ ਜਾਓ ਅੱਗੇ। ਗੁਰੂ ਤੋਂ ਦੂਰ ਨਹੀਂ ਜਾਈਦਾ, ਨੇੜੇ ਆਈਦਾ। ਆ ਜਾਓ, ਆ ਜਾਓ, ਸ਼ਾਬਾਸ਼। ਅੱਜ ਆਪਾਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੇ ਵਾਸਤੇ ਬੈਠੇ ਹਾਂ ਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਸ੍ਰੀ ਗੁਰੂ ਹਰਗੋਬਿੰਦ ਅਕੈਡਮੀ ਜਿਹੜੀ ਕਿ ਸਰਦਾਰ ਗੁਰਮੇਲ ਸਿੰਘ ਜੀ ਮੱਲੀ ਉਹਨਾਂ ਦੇ ਵੱਲੋਂ ਚਲਾਈ ਜਾ ਰਹੀ ਆ, ਤੇ ਮੈਨੂੰ ਬੜੀ ਖੁਸ਼ੀ ਹੋਈ ਆ ਮੇਰੇ ਸਾਹਮਣੇ ਵੀ ਜਿੰਨੇ ਬੱਚੇ ਬੈਠੇ ਆ ਨੌਜਵਾਨ, ਉਹਨਾਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਤੇ ਇਧਰਲੇ ਪਾਸੇ ਵੀ ਛੋਟੇ ਛੋਟੇ ਭੁਝੰਗੀ ਬੈਠੇ ਆ ਨਿਹੰਗ ਸਿੰਘਾਂ ਵਾਲੇ, ਉਹਨਾਂ ਨੇ ਬਾਣੇ ਪਾਏ ਆ। ਇਹ ਗੱਲ ਇੱਥੋਂ ਪਤਾ ਲੱਗਦਾ ਵਾ ਕਿ ਆਪਣੀ ਇੱਥੇ ਜਿਹੜੀ ਪਨੀਰੀ ਆ ਸਿੱਖੀ ਵਾਲੀ, ਉਹਨੂੰ ਪਾਣੀ ਵੀ ਦਿੱਤਾ ਜਾ ਰਿਹਾ, ਉਹਨੂੰ ਉਹ ਹਵਾ ਵੀ ਦਿੱਤੀ ਜਾ ਰਹੀ ਆ ਜਿਹਦੇ ਨਾਲ ਸਿੱਖੀ ਦਾ ਬੂਟਾ ਹੋਰ ਜ਼ਿਆਦਾ ਵਧੇ ਫੁੱਲੇ ਤੇ ਫਲ ਦਵੇ। ਕਿਉਂਕਿ ਜਿਹੜੀ ਸਿੱਖੀ ਆ, ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਖੂਨ ਪਿਆ ਵਾ। ਔਰ ਆਪਾਂ ਇਹ ਵੀ ਸਭ ਜਾਣਦੇ ਹਾਂ, ਜਿੰਨੇ ਮੇਰੇ ਸਾਹਮਣੇ ਬੱਚੇ ਬੈਠੇ ਆ, ਕਿ ਕਲਗੀਧਰ ਪਾਤਸ਼ਾਹ ਜੀ ਨੇ ਦੋ ਪੁੱਤਰ ਸਰਹੰਦ ਦੀ ਧਰਤੀ ਦੇ ਉੱਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਹੋਏ। ਪੁੱਤਰੋ, ਪਤਾ ਉਹਨਾਂ ਦੇ ਕੀ ਨਾਮ ਸੀ? ਛੋਟੇ ਸਾਹਿਬਜ਼ਾਦਿਆਂ ਦੇ ਕੀ ਨਾਮ ਸੀ? ਬੋਲਿਓ ਉੱਚੀ ਸਾਰੀ। ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਤੇ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ? ਕਿੱਥੇ ਸ਼ਹੀਦ ਹੋਏ?
ਚਮਕੌਰ ਸਾਹਿਬ। ਕਿੰਨੀ ਫੌਜ ਨਾਲ ਲੜ ਕੇ ਸ਼ਹੀਦ ਹੋਏ? ਕਿੰਨੀ ਫੌਜ ਹੀ? ਦਸ ਲੱਖ। ਕਿੰਨੀ ਫੌਜ ਹੀ? ਤੇ ਗੁਰੂ ਸਾਹਿਬ ਜੀ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ ਵੱਲ ਤੋਰਿਆ, ਉਹਦੇ ਤੋਂ ਪਹਿਲਾਂ ਗੁਰੂ ਦੇ ਸਿੱਖਾਂ ਨੇ ਆਖਿਆ ਸੀ, ਪਾਤਸ਼ਾਹ ਤੁਸੀਂ ਆਪਣੇ ਪੁੱਤ ਲੈ ਕੇ ਚਲੇ ਜਾਓ। ਤਾਂ ਗੁਰੂ ਸਾਹਿਬ ਨੇ ਆਖਿਆ ਵੀ ਨਹੀਂ, ਤੁਸੀਂ ਵੀ ਸਾਰੇ ਮੇਰੇ ਪੁੱਤ ਹੋ, ਜਿੱਥੇ ਸਿੰਘ ਸ਼ਹੀਦ ਹੋਏ ਉੱਥੇ ਸਾਹਿਬਜ਼ਾਦੇ ਸ਼ਹੀਦ ਹੋਣਗੇ। ਵੱਡੇ ਸਾਹਿਬਜ਼ਾਦੇ ਦਾ ਕੀ ਨਾਮ ਸੀ? ਸਾਹਿਬਜ਼ਾਦਾ ਅਜੀਤ ਸਿੰਘ ਜੀ। ਉਹਨਾਂ ਤੋਂ ਛੋਟੇ ਦਾ ਸਾਹਿਬਜ਼ਾਦਾ, ਉੱਚੀ ਬੋਲੋ ਵਾਲਾ, ਸਾਹਿਬਜ਼ਾਦਾ, ਸ਼ਾਬਾਸ਼, ਸਾਹਿਬਜ਼ਾਦਾ ਜੁਝਾਰ ਸਿੰਘ। ਇਹ ਦੋਨੋਂ ਸਾਹਿਬਜ਼ਾਦੇ ਦਸ ਲੱਖ ਫੌਜ ਨਾਲ ਲੜ ਕੇ ਸ਼ਹੀਦ ਹੋਏ। ਗੁਰੂ ਪਾਤਸ਼ਾਹ ਉਹਨਾਂ ਨੇ ਗੜ੍ਹੀ ਤੋਂ ਜਕਾਰੇ ਛੱਡੇ। ਕੀ ਛੱਡੇ? ਔਰ ਰੱਬ ਅੱਗੇ ਅਰਦਾਸ ਕੀਤੀ ਕਿ ਮੇਰੀ ਜਿਹੜੀ ਅਮਾਨਤ ਆ ਸੱਚੇ ਪਾਤਸ਼ਾਹ ਧਰਮ ਤੋਂ ਫਿਦਾ ਹੋਈ ਆ। ਫੇਰ ਜਦੋਂ ਸਿੱਖਾਂ ਨੇ ਕਿਹਾ ਪਾਤਸ਼ਾਹ ਵੀ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ, ਪੰਜ ਸਿੰਘਾਂ ਨੇ ਹੁਕਮ ਕੀਤਾ, ਤਾਂ ਗੁਰੂ ਸਾਹਿਬ ਨੇ ਗੜ੍ਹੀ ਛੱਡੀ। ਜਦੋਂ ਜਾ ਰਿਹਾ ਸੀ ਬਾਹਰ ਤੇ ਨਾਲ ਹੀ ਭਾਈ ਦਇਆ ਸਿੰਘ। ਕੌਣ ਸੀ ਭਾਈ? ਭਾਈ ਦਇਆ ਸਿੰਘ ਕੌਣ ਸੀ ਵੈਸੇ? ਪੰਜ ਪਿਆਰਿਆਂ ਚੋਂ ਪਹਿਲੇ ਪਿਆਰੇ ਭਾਈ ਦਇਆ ਸਿੰਘ ਜਦੋਂ ਜਾ ਰਹੇ ਆ ਤੇ ਉਹਨਾਂ ਨੂੰ ਠੋਕਰ ਵੱਜੀ। ਉਹਨਾਂ ਨੇ ਵੇਖਿਆ ਕਿ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ। ਉਹਨਾਂ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਤੇ ਸਾਹਿਬਜ਼ਾਦਿਆਂ ਦੇ ਸਰੀਰ ਤੇ ਪਾਉਣ ਲੱਗੇ। ਗੁਰੂ ਸਾਹਿਬ ਨੇ ਵੇਖਿਆ ਭਾਈ ਦਇਆ ਸਿੰਘ ਰੁਕ ਗਿਆ ਤੇ ਉਹ ਕਹਿੰਦੇ ਵੀ ਭਾਈ ਦਇਆ ਸਿੰਘ ਰੁਕ ਕਿਉਂ ਗਿਆ ਵਾ? ਉਹ ਕਹਿੰਦਾ ਪਾਤਸ਼ਾਹ ਤੁਹਾਡੇ ਪੁੱਤ ਵਾ, ਸਾਹਿਬਜ਼ਾਦੇ ਆ। ਦੁਨੀਆ ਦੇ ਉੱਤੇ ਗਰੀਬ ਤੋਂ ਗਰੀਬ ਮਾਪੇ ਵੀ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਪਾ ਦਿੰਦੇ ਆ। ਮੈਂ ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਇਹ ਕੱਪੜਾ ਪਾ ਕੇ ਉਹ ਰਸਮ ਨਿਭਾਉਣ ਲੱਗਾ। ਤਾਂ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ ਸੀ? ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰਸਿੱਖਾ, ਧਰਮ ਕੀ ਰਾਹ ਪੇ ਜੋ ਹੈ ਮਰਤੇ, ਨਹੀਂ ਕਫਨ ਉਨਕੀ ਕਿਸਮਤ ਮੇਂ ਲਿਖਾ। ਸ਼ਹੀਦ ਕੇ ਮੂੰਹ ਪੇ ਕਫਨ ਕਾ ਪਰਦਾ, ਸ਼ਹਾਦਤ ਕਾ ਦਸਤੂਰ ਨਹੀਂ ਹੈ। ਕੇਵਲ ਮੇਰੇ ਮੇਰਾ ਬੇਟਾ ਕਫਨ ਮੈਂ ਲੇਟੇ, ਜੈ ਮੁਝਕੋ ਮਨਜ਼ੂਰ ਨਹੀਂ ਹੈ। ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਵੱਲ ਵੇਖ ਕੇ ਗੁਰੂ ਨੇ ਆਖਿਆ, ਔਰ ਵੀ ਕਿਤਨੇ ਲਾਲ ਹੈ ਮੇਰੇ, ਜਿਨ੍ਹਾਂ ਨੇ ਜਹਾਂ ਸ਼ਹੀਦੀ ਪਾਈ, ਪੁਰਜਾ ਪੁਰਜਾ ਕੱਟ ਮਰੈ, ਲੇਕਿਨ ਨਾ ਦੁਸ਼ਮਣ ਕੋ ਪਿੱਠ ਦਿਖਲਾਈ। ਫਿਰ ਏਕ ਕੇ ਸਾਥ ਪਿਆਰ ਜਤਾਣਾ, ਜੈ ਕਹੀਂ ਕਾ ਇਨਸਾਫ ਨਹੀਂ ਹੈ। ਦਇਆ ਸਿੰਘਾ ਬੇਟੋਂ ਬੇਟੋਂ ਮੇਂ ਜੋ ਫਰਕ ਸਮਝੇ, ਐਸਾ ਵੀ ਕੋਈ ਬਾਪ ਨਹੀਂ ਹੈ। ਗੁਰੂ ਸਾਹਿਬ ਨੇ ਸਿੰਘਾਂ ਦੇ ਵਿੱਚ ਤੇ ਸਾਹਿਬਜ਼ਾਦਿਆਂ ਵਿੱਚ ਕੋਈ ਫਰਕ ਨਹੀਂ ਰੱਖਿਆ ਔਰ ਆਖਿਆ ਕਿ ਜਿਵੇਂ ਦੇ ਸਿੰਘ ਵਾ ਉਵੇਂ ਦੇ ਸਾਹਿਬਜ਼ਾਦੇ। ਤੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਡਰਾਏ ਗਏ, ਧਮਕਾਏ ਗਏ, ਪਰ ਉਹਨਾਂ ਨੇ ਅਖੀਰਲੀ ਗੱਲ ਕਿਹੜੀ ਆਖੀ? ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰਰ ਨਾ ਜਾਈ। ਕਿ ਸਾਡੀ ਕੁੱਲ ਦੀ ਇਹ ਰੀਤ ਆ, ਸੀਸ ਜਾ ਸਕਦਾ, ਸਿੱਖੀ ਨਹੀਂ ਜਾਊਗੀ। ਤੋ ਆਪਾਂ ਸਾਰਿਆਂ ਨੇ ਸਿੱਖੀ ਕਾਇਮ ਰੱਖਣੀ ਹੈ, ਸਿੱਖੀ ਤੇ ਪਹਿਰਾ ਦੇਣਾ, ਪੜ੍ਹਨਾ ਲਿਖਣਾ, ਅੱਗੇ ਵਧਣਾ, ਕੌਮ ਦੀ ਤਰੱਕੀ ਪੜ੍ਹਾਈ ਦੇ ਵਿੱਚ। ਔਰ ਤੁਹਾਨੂੰ ਮੌਕਾ ਮਿਲਿਆ, ਚੰਗੇ ਸਕੂਲ ਦੇ ਵਿੱਚ, ਚੰਗੇ ਮਾਹੌਲ ਵਿੱਚ ਆਪਾਂ ਪੜ੍ਹ ਰਹੇ ਹਾਂ। ਪੜ੍ਹਾਈ ਦੇ ਨਾਲ ਨਾਲ ਧਰਮ ਇੱਥੇ ਪੜ੍ਹਾਇਆ ਵੀ ਜਾਂਦਾ। ਜਪਜੀ ਸਾਹਿਬ ਦਾ ਪਾਠ ਕਰਦੇ ਬੱਚੇ? ਬੱਚਿਓ ਕਰਦੇ ਪਾਠ ਜਪਜੀ ਸਾਹਿਬ ਦਾ? ਜਪਜੀ ਸਾਹਿਬ ਕਿਹੜੇ ਗੁਰੂ ਦੀ ਬਾਣੀ ਆ? ਸ਼ਾਬਾਸ਼। ਆ ਨਿੱਕਾ ਜਿਹਾ ਨਿਹੰਗ ਸਿੰਘ ਕਹਿੰਦਾ ਵੇਖ ਲਓ। ਰਾਤ ਨੂੰ ਆਪਾਂ ਕਿਹੜਾ ਪਾਠ ਕਰਦੇ ਸ਼ਾਮ ਵੇਲੇ? ਰਹਿਰਾਸ ਸਾਹਿਬ। ਤੇ ਸੌਣ ਲੱਗਿਆਂ ਸੋਹਲਾ ਸਾਹਿਬ। ਸ਼ਾਬਾਸ਼। ਜਦੋਂ ਆਪਾਂ ਪਾਠ ਕਰਾਂਗੇ ਤੇ ਗੁਰੂ ਕੀ ਆ ਸਾਡੇ ਨਾਲ ਆ, ਗੁਰੂ ਕੀ ਆ, ਫੇਰ ਆਪਾਂ ਜ਼ਿੰਦਗੀ ਦੇ ਵਿੱਚ ਮੁਸ਼ਕਲ 'ਚ ਘਬਰਾਵਾਂਗੇ ਨਹੀਂ। ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਸੁਣਿਆ? ਕੌਣ ਹੀ ਭਲਾ? ਸ਼ਾਬਾਸ਼। ਆ ਬੱਚੇ ਲਈ ਜੈਕਾਰਾ ਛੱਡੋ ਇੱਕ। ਆ ਵੇਖੋ, ਕੀ ਨਾਮ ਸ਼ੇਰਾ?
ਸਰਦਾਰ ਅਰਸ਼ਵੀਰ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਜਿਹਦੇ ਬਾਰੇ ਅਫਗਾਨੀ ਪਠਾਨ ਕਹਿੰਦੇ ਸੀ ਚੁੱਪ ਸ਼ਾਹ ਬੱਚਿਆ ਹਰੀਆ ਰੰਗ ਲੈ, ਪਸ਼ਤੋ ਦੇ ਵਿੱਚ ਚੁੱਪ ਕਰ ਜਾ ਬੱਚਿਆ ਨਹੀਂ ਤੇ ਹਰੀ ਸਿੰਘ ਨਲੂਆ ਤੁਰਿਆ ਆਉਂਦਾ ਈ ਓ। ਇਹ ਸਾਰੇ ਜਰਨੈਲ ਲੜਾਕੇ, ਦਇਆਵਾਨ ਵੀ, ਸਾਰਿਆਂ ਨੂੰ ਪਿਆਰ ਕਰਨ ਵਾਲੇ, ਮੁਹੱਬਤ ਕਰਨ ਵਾਲੇ, ਨਿਡਰ ਹੀ। ਕਿਉਂ ਨਿਡਰ ਹੀ? ਬਾਣੀ ਨਾਲ ਜੁੜੇ ਹੀ। ਕਿਹਦੇ ਨਾਲ? ਤੋ ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਪਾਕਿਸਤਾਨ ਦੀ ਉਹ ਗੱਲ ਚੇਤੇ ਆ ਗਈ। ਅੱਜ ਚਾਰ ਤਰੀਕ ਆ, ਪਿਛਲੀ ਚਾਰ ਪੰਜ ਨੂੰ ਮੈਂ ਪਾਕਿਸਤਾਨ ਨਨਕਾਣਾ ਸਾਹਿਬ ਸੀ। ਬੱਚਿਓ ਤੁਹਾਡੇ ਸੁਣਨ ਵਾਲੀ ਗੱਲ ਆ। ਤੇ ਉਹ ਨਗਰ ਕੀਰਤਨ ਨਿਕਲ ਰਿਹਾ ਸੀ ਨਨਕਾਣਾ ਸਾਹਿਬ ਤੇ ਮੈਂ ਨਾਲ ਜਾ ਰਿਹਾ ਸੀ। ਦੋ ਛੋਟੇ ਛੋਟੇ ਬੱਚੇ, ਇੱਕ ਤਿੰਨ ਕੁ ਸਾਲ ਦਾ ਤੇ ਇੱਕ ਪੰਜ ਛੇ ਸਾਲ ਦਾ ਹੋਊਗਾ। ਉਹ ਤੁਰੇ ਆਉਣ, ਇੱਦਾਂ ਜਿੱਦਾਂ ਸਿੰਘ ਨੇ ਆ ਦਮਾਲਾ ਸਜਾਇਆ, ਉਹਨੇ ਨੀਲੇ ਦਸਤਾਰ ਸਜਾਈ, ਚਿੱਟਾ ਕੁੜਤਾ, ਉੱਤੋਂ ਦੀ ਕਿਰਪਾਨਾਂ। ਤੇ ਮੈਂ ਆਪਣੇ ਸੁਭਾਅ ਦੇ ਮੁਤਾਬਕ ਬੱਚੇ ਨੂੰ ਜੱਫੀ ਪਾਈ ਛੋਟੇ ਨੂੰ, ਤੇ ਮੈਂ ਕਿਹਾ ਵੀ ਸ਼ੇਰਾ ਤੇਰਾ ਨਾਮ ਕੀ ਹੋ? ਤੇ ਤਿੰਨ ਚਾਰ ਸਾਲ ਦਾ ਮੁੰਡਾ ਕਹਿੰਦਾ ਭੁਝੰਗੀ ਸਰਦਾਰ ਹਿੰਮਤ ਸਿੰਘ। ਕੀ ਆਂਦਾ? ਸਰਦਾਰ। ਜਿਹੜਾ ਉੱਪਰ ਵੱਡਾ ਖੜਾ ਸੀ ਉਹਨੇ ਵੇਖਿਆ ਵੀ ਨਿੱਕੇ ਭਰਾ ਨੂੰ ਥਾਪੜਾ ਮਾਰੀ ਜਾਂਦੇ, ਉਹਨੇ ਜ਼ੋਰ ਦੀ ਜਕਾਰਾ ਛੱਡਿਆ ਨਿਹੰਗ ਸਿੰਘਾਂ ਵਾਲਾ। ਤੇ ਮੈਂ ਛੋਟੇ ਨੂੰ ਪੁੱਛਿਆ ਵੀ ਤੂੰ ਹਿੰਮਤ ਸਿੰਘ ਹੀ ਕਿਉਂ ਨਹੀਂ, ਸਰਦਾਰ ਕਿਉਂ? ਉਹ ਕਿਰਪਾਨ ਵੱਲ ਹੱਥ ਲਿਜਾ ਕੇ ਕਹਿੰਦਾ ਕਿਉਂਕਿ ਆਪਾਂ ਕੀ ਹੁੰਨੇ ਆ? ਸਰਦਾਰ ਹੁੰਨੇ। ਆਪਾਂ ਕੀ ਹੁੰਨੇ ਆ? ਜਦੋਂ ਦਸਤਾਰ ਸਜਾ ਲਈਏ ਤੇ ਆਪਾਂ ਕੀ ਬਣਦੇ ਆ? ਸਰਦਾਰ। ਕਿਹਨੇ ਬਣਾਇਆ ਆਪਾਂ ਨੂੰ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਕਿਹਨੇ ਬਣਾਇਆ? ਤੋ ਆਹ ਸਰਦਾਰ ਬੱਚਾ ਆਪਣਾ ਸਿੰਘ ਭੁਝੰਗ ਫੌਜਾਂ, ਬੜੀ ਜਾਣਕਾਰੀ, ਬੜੀ ਖੁਸ਼ੀ ਹੋਈ। ਦੇਖੋ ਆਪਾਂ ਇੱਕ ਚੰਗੀ ਅਕੈਡਮੀ 'ਚ ਪੜ੍ਹਦੇ ਹਾਂ। ਮੱਲੀ ਸਾਹਿਬ ਕਿੱਥੋਂ ਯੂਕੇ ਤੋਂ ਆਣ ਕੇ ਇੱਥੇ ਮਿਹਨਤ ਕਰ ਰਹੇ, ਹੋਰ ਵੀ ਅਕੈਡਮੀ ਚਲਾਉਂਦੇ ਇੱਥੇ, ਗੁਰੂ ਨੂੰ ਵੀ ਯਾਦ ਕਰ ਰਹੇ ਆ। ਪੜ੍ਹਾਈ ਨੇ ਹੀ ਕੌਮ ਨੂੰ ਤਰੱਕੀਆਂ 'ਚ ਲਿਜਾਣੀ ਆ। ਅੱਜ ਯਹੂਦੀ ਕੌਮ ਬੜੀ ਪਾਵਰਫੁੱਲ ਵਾ, ਪਰ ਸਭ ਤੋਂ ਵੱਧ ਸਾਇੰਟਿਸਟ ਹੋਰ ਯੋਗ ਬੰਦੇ ਉਹਨਾਂ ਨੇ ਪੈਦਾ ਕੀਤੇ। ਨਸਲਕੁਸ਼ੀ ਉਹਨਾਂ ਦੀ ਵੀ ਕਈ ਵਾਰੀ ਹੋਈ, ਜੈਨੋਸਾਈਡ, ਪਰ ਉੱਠ ਪਏ ਉਹ। ਤੋ ਆਪਾਂ ਪੜ੍ਹਾਈ ਕਰਨੀ ਆ ਮਨ ਲਾ ਕੇ, ਪੜ੍ਹਾਈ ਦੇ ਨਾਲ ਧਰਮ, ਦਇਆ, ਇਹਨਾਂ ਗੁਣਾਂ ਨੂੰ ਧਾਰਨ ਕਰਨਾ। ਗੁਰੂ ਕਿਰਪਾ ਕਰੇ। ਮੈਂ ਗੁਰੂ ਸਾਹਿਬ ਅੱਗੇ ਇਹਨਾਂ ਸਾਰੇ ਬੱਚਿਆਂ ਦੀ ਜਿੰਨੇ ਇੱਥੇ ਬੈਠੇ ਆ ਤੇ ਸਰਦਾਰ ਗੁਰਮੇਲ ਸਿੰਘ ਜੀ ਮੱਲੀ, ਉਹਨਾਂ ਦੀ ਚੜ੍ਹਦੀ ਕਲਾ ਅੱਗੇ ਗੁਰੂ ਅੱਗੇ ਅਰਦਾਸ ਕਰਦਾ, ਪਾਤਸ਼ਾਹ ਕਿਰਪਾ ਕਰੇ ਇਹੋ ਜਿਹੇ ਹੋਰ ਸਿੱਖ। ਵੇਖੋ ਪੈਸਾ ਹੋਣਾ ਚੰਗੀ ਗੱਲ ਆ, ਹੋਣਾ ਵੀ ਚਾਹੀਦਾ।
ਪਰ ਉਹਦੇ ਨਾਲ ਦੀ ਨਾਲ ਧਰਮ ਦੀ ਸੇਵਾ ਕਰਨੀ, ਆਪਣੀ ਪੀੜ੍ਹੀ ਨੂੰ ਸਾਂਭਣਾ, ਇਹ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਲੰਘੀ ਆ ਨਾ, ਤੇ ਗੁਰੂ ਸਾਹਿਬ ਜੀ ਦੇ ਧੜ ਨੂੰ ਬਹੁਤ ਅਮੀਰ ਸਿੱਖ ਸੀ ਬਾਬਾ ਲੱਖੀ ਸ਼ਾਹ ਵਣਜਾਰਾ ਜੀ, ਉਹਨਾਂ ਨੇ ਕਿਸੇ ਤਰੀਕੇ ਨਾਲ ਗੱਡਿਆਂ 'ਚ ਲੱਦ ਕੇ ਘਰੇ ਲਿਆਂਦਾ, ਜਿੱਥੇ ਹੁਣ ਭਾਰਤ ਦੀ ਪੁਰਾਣੀ ਪਾਰਲੀਮੈਂਟ ਸੀ, ਵਾਇਸਰਾਏ ਦਾ ਹਾਊਸ, ਸਾਰੀ ਉਹਦੀ ਥਾਂ ਸੀ। ਤੇ ਘਰ ਦੇ ਵਿੱਚ ਬੜੇ ਸਤਿਕਾਰ ਨਾਲ ਉਹਨਾਂ ਦਾ ਸਰੀਰ ਰੱਖ ਕੇ ਬਹੁਤ ਅਦਬ ਦੇ ਨਾਲ ਚਿਤਾ ਤਿਆਰ ਕੀਤੀ, ਫੇਰ ਘਰ ਨੂੰ ਅੱਗ ਲਾਤੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਮੇਰੇ ਗੁਰੂ ਦੇ ਸਰੀਰ ਦਾ ਸੰਸਕਾਰ ਹੋਵੇ। ਇਹੋ ਜਿਹੀ ਭਾਵਨਾ ਆਪਾਂ ਰੱਖਣੀ ਗੁਰੂ ਵਾਲੀ, ਗੁਰੂ ਲਈ। ਤਾਂ ਮੈਂ ਗੁਰੂ ਅੱਗੇ ਅਰਦਾਸ ਕਰਦਾ, ਇਹੋ ਜਿਹੀਆਂ ਰੂਹਾਂ ਜਿਹੜੀਆਂ ਪੰਜਾਬ ਦੇ ਭਵਿੱਖ ਲਈ, ਬੱਚਿਆਂ ਲਈ, ਪੀੜ੍ਹੀਆਂ ਲਈ, ਪਨੀਰੀਆਂ ਲਈ ਯਤਨ ਕਰਦੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਮੈਂ ਇਸ ਗੱਲੋਂ ਵੀ ਵਧਾਈ ਦਿੰਦਾ ਸਰਦਾਰ ਗੁਰਮੇਲ ਸਿੰਘ ਮੱਲੀ ਨੂੰ ਕਿ ਇਹ ਜੋ ਸਾਊਥ ਹਾਲ ਗੁਰਦੁਆਰਾ ਸਿੰਘ ਸਭਾ ਬਹੁਤ ਸਿੱਖਾਂ ਦਾ ਨਾਮੀ ਤੇ ਵੱਡਾ ਗੁਰਦੁਆਰਾ ਵਾ ਪੁਰਾਣਾ, ਉਹਦੇ ਹੁਣੇ-ਹੁਣੇ ਮੁੱਖ ਸੇਵਾਦਾਰ ਪ੍ਰਧਾਨ ਵੀ ਬਣੇ ਆ। ਤਨਦੇਹੀ ਦੇ ਨਾਲ ਉੱਥੇ ਸੇਵਾਵਾਂ ਨਿਭਾਉਣ ਔਰ ਨਾਲ ਹੀ ਸਾਰੇ ਬੱਚਿਆਂ ਨੂੰ ਕਿ ਆਪਾਂ ਗੁਰੂ ਦੀ ਸਿੱਖੀ ਨਾਲ ਜੁੜਨਾ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਣੇ ਆ, ਗੁਰੂ ਦੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਨੀਆਂ। ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਵੀ ਆਏ ਆ, ਹਮੇਸ਼ਾ ਹੀ ਸਿੱਖੀ ਪ੍ਰਚਾਰ ਲਈ ਤਤਪਰ। ਸਰਦਾਰ ਹਰਜੀਤ ਸਿੰਘ ਭਾਈ ਸਾਹਿਬ ਬੜਾ ਸੋਹਣਾ ਕੀਰਤਨ ਕਰਦੇ, ਮੈਂ ਬੰਦੀ ਛੋੜ ਵਾਲੇ ਦਿਨ ਵੇਖਿਆ। ਵੈਸੇ ਵੀ ਕੌਮ ਨੂੰ ਜੋੜਨ ਵਾਲੀ ਭਾਵਨਾ ਰੱਖਦੇ ਨਿਹੰਗ ਸਿੰਘ, ਚੜ੍ਹਦੀ ਕਲਾ ਵਾਲੇ ਆ। ਤੇ ਬਾਕੀ ਜਿਤਨੇ ਵੀ ਆਏ ਆ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਬੱਚਿਆਂ ਨੂੰ, ਕੌਮ ਦੀ ਪੀੜ੍ਹੀ ਨੂੰ ਸੱਚੇ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਆਪਾਂ ਗੁਰਬਾਣੀ ਦੀਆਂ ਦੋ ਪੰਕਤੀਆਂ ਦਾ ਪਾਠ ਮਿਲ ਕੇ ਕਰਨਾ ਵਾ ਤੇ ਫੇਰ ਆਪਾਂ ਫਤਿਹ ਬੁਲਾ ਲੈਣੀ। ਬੱਚਿਓ, ਇੱਕ ਗੱਲ ਦਾ ਹਮੇਸ਼ਾ ਚੇਤੇ ਰੱਖਣਾ, ਆਪਣਾ ਹੋਰ ਗੁਰੂ ਕੌਣ ਆ ਹੁਣ ਇਸ ਵੇਲੇ? ਬੱਚਿਓ, ਕੌਣ ਗੁਰੂ ਆ? ਸ੍ਰੀ ਗੁਰੂ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਦਰਜ ਆ? ਗੁਰਬਾਣੀ। ਕੀ ਦਰਜ ਆ? ਤੋ ਸਾਡਾ ਗੁਰੂ ਕੌਣ ਹੋਇਆ? ਗੁਰਬਾਣੀ। ਕੌਣ ਹੋਇਆ? ਜੇ ਕੋਈ ਸਾਨੂੰ ਕਵੇ ਵੀ ਆ ਫਲਾਣਾ ਗੁਰੂ, ਇਹਨੂੰ ਮੱਥਾ ਟੇਕੋ, ਟੇਕਣਾ ਆਪਾਂ? ਕਿਹਨੂੰ ਮੱਥਾ ਟੇਕਦੇ ਆਪਾਂ ਹੁਣ? ਦਸ ਗੁਰੂਆਂ ਦੀ ਜੋਤ, ਜਿਹਦੇ ਵਿੱਚ ਭਗਤਾਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ ਬਾਣੀ ਆ, ਸ੍ਰੀ ਗੁਰੂ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਗੁਰੂ ਮੰਨਣਾ। ਜਦੋਂ ਵੀ ਜ਼ਿੰਦਗੀ 'ਚ ਕਿਤੇ ਡਰ ਲੱਗੇ, ਘਬਰਾਈਏ ਆਪਾਂ, ਚਿੰਤਾ 'ਚ ਪਈਏ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜਾ ਡਰੇ ਹੋਏ ਮੁਲਕ ਦੇ ਲੋਕਾਂ ਨੂੰ ਉਪਦੇਸ਼ ਦਿੱਤਾ ਸੀ, ਹਮੇਸ਼ਾ ਹੀ ਉਹਦਾ ਪਾਠ ਕਰਨਾ, ਫੇਰ ਆਪਾਂ ਡਰਾਂਗੇ ਨਹੀਂ। ਆਪਾਂ ਸੰਗਤੀ ਰੂਪ ਦੇ ਵਿੱਚ ਉਹਦਾ ਪਾਠ ਕਰਦੇ ਹਾਂ। ਭੈ ਕਾਹੂ ਕੋ ਦੇਤ ਨੈ, ਭੈ ਕਾਹੂ ਕੋ ਦੇਤ ਨੈ,
ਕਾਹੂ ਕੋ ਦੇਤ ਨਹਿ, ਭੈ ਕਾਹੂ ਕੋ ਦੇਤ ਨਹਿ।
ਨਹਿ ਭੈ ਮਾਨ ਧਿਆਨ, ਨਹਿ ਭੈ ਮਾਨ ਧਿਆਨ।
ਭੈ ਮਾਨਤ ਆਨ, ਨਹਿ ਭੈ ਮਾਨਤ ਆਨ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹਿ ਬਖਾਨ, ਗਿਆਨੀ ਤਾਹਿ ਬਖਾਨ।
ਤਾਹੇ ਬਖਾਨ, ਗਿਆਨੀ ਤਾਹੇ ਬਖਾਨ।
ਗੁਰੂ ਕਿਰਪਾ ਕਰੇ ਆਪਾਂ ਇਸੇ ਤਰ੍ਹਾਂ ਹੀ ਗੁਰੂ ਦੀ ਬਾਣੀ ਇਤਿਹਾਸ ਦੇ ਨਾਲ ਜੁੜੇ ਰਹੀਏ। ਭਾਈ ਵਰਿਆਮ ਸਿੰਘ ਜੀ ਬਹੁਤ ਦਿਲ ਅਜ਼ੀਜ਼ ਅਤੇ ਗੁਰੂ ਦੇ ਨਾਲ ਜੋੜਨ ਵਾਲੇ ਪ੍ਰਚਾਰਕ ਸਿੰਘ ਸਟੇਜ ਚਲਾ ਰਹੇ ਆ। ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਹ ਸਾਡੀ ਕੌਮ ਦੀ ਪਨੀਰੀ ਵਧੇ ਫੁੱਲੇ, ਉੱਚੇ ਉੱਚੇ ਰੁਤਬਿਆਂ ਤੇ, ਕੋਈ ਆਈ ਏ ਐਸ, ਕੋਈ ਆਈ ਪੀ ਐਸ, ਇਹ ਆਪਾਂ ਕਰਕੇ ਕੋਈ ਡੀ ਸੀ ਬਣੇ, ਕੋਈ ਐਸ ਐਸ ਪੀ ਬਣੇ, ਕੋਈ ਹੋਰ ਰੁਤਬਿਆਂ ਦੇ ਉੱਤੇ ਜਾਵੇ। ਆਪਾਂ ਆਪਣੇ ਨਿਸ਼ਾਨੇ ਵੱਡੇ ਰੱਖਣੇ ਆ ਤੇ ਗੁਰੂ ਦੇ ਨਾਲ ਜੁੜ ਕੇ ਰਵਾਂਗੇ ਤੇ ਮਿੱਥੇ ਹੋਏ ਨਿਸ਼ਾਨਿਆਂ ਤੇ ਪਹੁੰਚ ਜਾਵਾਂਗੇ। ਇਸੇ ਕਰਕੇ ਸਰਦਾਰ ਗੁਰਮੇਲ ਸਿੰਘ ਜੀ ਮੱਲੀ ਯੂਕੇ ਤੋਂ ਉਹ ਸ਼੍ਰੀ ਗੁਰੂ ਹਰਗੋਬਿੰਦ ਅਕੈਡਮੀ ਚਲਾ ਰਹੇ ਆ, ਗੁਰੂ ਦੇ ਨਾਮ ਤੇ ਆ, ਤੇ ਇੱਥੇ ਬਰਕਤਾਂ ਵੀ ਗੁਰੂ ਦੀਆਂ ਰਹਿਣੀਆਂ। ਗੁਰੂ ਕਿਰਪਾ ਕਰੇ, ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।